ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dilbag Batth dairy farm ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਆ, ਪਿੰਡ ਘਰਿਆਲਾ, ਘਰਿਆਲਾ ਪਿੰਡ ਸ੍ਰੀ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਆ, ਤਹਿਸੀਲ ਇਹਨੂੰ ਜਿਹੜੀ ਪੱਟੀ ਲੱਗਦੀ ਹੈ। ਤੇ ਅੱਜ ਦੀ ਜਿਹੜੀ ਵੀਡੀਓ ਜਿਹੜੇ ਘਰ ਤੋਂ ਬਣਾਉਣ ਲੱਗੇ ਆ, ਸੇਲ ਪਰਚੇਜ ਦਾ ਨਹੀਂ ਕੰਮ। ਵੀਰ ਹੋਣਾ ਨੇ ਘਰੇ ਪਸ਼ੂ ਰੱਖੇ ਤੇ ਘਰ ਦੇ ਪਸ਼ੂਆਂ ਦੇ ਵਿੱਚੋਂ ਦੋ ਮੱਝਾਂ ਜਿਹੜੀਆਂ ਵੀਰ ਹੋਣਾ ਨੇ ਅੱਜ ਸੇਲ ਕਰਨੀਆਂ ਨੇ। ਦੋਸਤੋ, ਇਹ ਦੋ ਜਿਹੜੀਆਂ ਮੱਝਾਂ ਨੇ, ਇਹ ਵੀਰ ਹੋਣਾ ਨੇ ਅੱਜ ਜਿਹੜੀਆਂ ਸੇਲ ਕਰਨੀਆਂ ਨੇ। ਇੱਕ ਸੂਈ ਹੋਈ ਆ, ਚੰਗੇ ਦੁੱਧ ਤੇ ਚੱਲ ਰਹੀ ਆ, ਤੇ ਇੱਕ ਗੱਭਣ ਆ। ਦੋ ਪਸ਼ੂਆਂ ਬਾਰੇ ਪੁੱਛਾਂਗੇ ਆਪਾਂ। ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਜੋ ਹਰ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਰੰਤ ਤੁਹਾਡੇ ਤੱਕ ਪਹੁੰਚ ਸਕੇ। ਆਓ ਬਾਈ ਜੀ ਹੁਣਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਇਹਨਾਂ ਪਸ਼ੂਆਂ ਬਾਰੇ। ਹਾਂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਆਪਣਾ ਨਾਮ ਦੱਸ ਦਿਓ ਜੀ ਪਹਿਲਾਂ।
ਮੇਰਾ ਨਾਮ ਗੁਰਪ੍ਰੀਤ ਜੀ।
ਠੀਕ ਆ ਵੀਰੇ, ਆਪਣੇ ਘਰ ਦੇ ਪਸ਼ੂ ਆ?
ਹਾਂਜੀ ਹਾਂਜੀ, ਕਰਦੇ ਆ ਜੀ।
ਠੀਕ ਆ। ਤੇ ਜਿਹੜੀ ਪਹਿਲੇ ਨੰਬਰ ਤੇ ਮੱਝ ਆ, ਇਹ ਕਿੰਨਵਾਂ ਸੂਆ ਸੂਈ ਹੋਈ ਆ?
ਇਹ ਤੀਜਾ ਸੂਆ ਸੂਈ ਹੈ ਜੀ।
ਠੀਕ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਤੇਰਾਂ ਚੌਦਾਂ ਦਿਨ ਹੋ ਗਿਆ ਬੱਚਾ ਜੀ ਦਾ।
ਠੀਕ ਆ। ਬੱਚਾ ਕੀ ਆ ਗਿਆ?
ਚੌਦਾਂ ਦਿਨ। ਉਹ ਕੱਟੀ ਆ ਗਈ ਜੀ, ਕੋਈ ਨੂਰ ਦੀ ਕੱਟੀ ਆ ਜੀ।
ਠੀਕ ਆ। ਕੋਹੇ ਨੂਰ ਦੀ। ਇਹ ਪੰਦਰਾਂ ਦਿਨ ਹੋ ਗਏ ਸੂਈ ਨੂੰ?
ਹਾਂਜੀ, ਲక్ష్ਮੀ ਡੇਅਰੀ ਹਾਂਜੀ, ਪੰਦਰਾਂ ਹੀ ਲਾ ਲਓ ਤੁਸੀਂ, ਤੇਰਾਂ ਚੌਦਾਂ, ਤੇਰਾਂ ਕੁ ਹੋਏ ਆ ਤਾਂ ਪੰਦਰਾਂ ਲਾ ਲਓ ਤੁਸੀਂ, ਪੰਦਰਾਂ ਦੇ।
ਠੀਕ ਠੀਕ ਆ। ਤੇ ਵੀਰੇ, ਇਸ ਟਾਈਮ ਕਿੰਨਾ ਦੁੱਧ ਤਿਆਰ ਆ?
ਇਹਦੇ ਥੱਲੇ ਜੀ ਤੇਰਾਂ ਲੀਟਰ ਦੁੱਧ ਤਿਆਰ ਹੈ ਜੀ।
ਠੀਕ ਆ। ਤੇ ਕਿੰਨਾ ਕੁ ਚਵਾ ਜੂਗੀ ਇਹ?
ਇਹ ਬਸ ਲਾ ਲਓ ਵੀ ਹੁਣ ਗਰਮੀ ਕਰਕੇ ਉਹਦਾ ਪੰਦਰਾਂ ਸੋਲਾਂ ਲੀਟਰ ਦੁੱਧ ਮਾਈ ਦੇ ਥੱਲੇ ਚੋਂਦੇ ਰਹੇ।
ਪਿਛਲਾ ਸੂਆ ਵੀ ਆਪਾਂ ਆਪ ਹਨਾ ਪੀਤਾ ਕਰੇ।
ਹਾਂਜੀ ਹਾਂਜੀ, ਪੰਦਰਾਂ ਸੋਲਾਂ ਲੀਟਰ ਤੇ ਉੱਦਾਂ ਪੀਕ ਤੇ ਦੁ- ਮੱਝ ਦਾ ਦੁੱਧ ਹੈਗਾ ਐਵੇਂ।
ਠੀਕ। ਇਸ ਟਾਈਮ ਤੇਰਾਂ ਤੇਰਾਂ ਕਿਲੋ ਤਿਆਰ ਆ।
ਹਾਂਜੀ, ਤੇਰਾਂ ਕਿਲੋ ਨੈਟ ਤਿਆਰ ਹੈ ਜੀ।
ਠੀਕ ਹੈ। ਇਹ ਤਾਂ ਨਹੀਂ ਹੋਊਗਾ ਵੀ ਮੌਕੇ ਤੇ ਦੁੱਧ ਘੱਟ ਹੋਵੇ ਜਾਂ ਕਿਵੇਂ ਆ?
ਨਾ ਜੀ ਨਾ, ਮੈਂ ਇੰਨੀ ਗੱਲ ਦੀ ਗਾਰੰਟੀ ਦਿੰਦਾ ਵੀ ਕੋਈ ਬੰਦਾ ਆਪਣੇ ਨਾਲ ਸਾਈ ਕਰਕੇ ਜਾਂਦਾ ਨਾ, ਦੋ ਦਿਨ ਪਸ਼ੂ ਚੋਲੇ, ਤਿੰਨ ਦਿਨ ਚੋਲੇ, ਚਾਰ ਦਿਨ ਚੋਲੇ, ਉਹ ਚੋਂ ਕੋਈ ਕਿਲੋ ਕੋਈ ਵਧੂਗਾ ਘਟੂਗਾ ਨਹੀਂ ਤੇਰਾਂ।
ਹਾਂਜੀ, ਠੀਕ ਆ, ਠੀਕ ਆ। ਤੇਰਾਂ ਕਿਲੋ ਤੋਂ ਵੱਧ ਆ, ਬਾਕੀ ਤੇਰਾਂ ਕਿਲੋ ਦੀ ਆਪਾਂ ਗਾਰੰਟੀ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ, ਤੇਰਾਂ ਕਿਲੋ ਦੀ ਫੁੱਲ ਗਾਰੰਟੀ ਜੀ।
ਠੀਕ ਆ। ਤੇ ਮੁੱਲ ਇਹਦਾ ਲੈਣ ਦੇਣ ਜੇ ਵਾਲਾ?
ਮੁੱਲ ਇਹਦਾ ਲੈਣ ਦੇਣ ਵਾਲਾ ਜੇ ਬਿਲਕੁਲ ਲੈਣ ਦੇਣ ਵਾਲਾ ਕਰੀਏ ਇੱਕ ਪੱਚੀ ਆ।
ਹਾਂਜੀ, ਠੀਕ ਆ,
ਠੀਕ ਹੈ ਜੀ। ਉਹ ਚੋਂ ਕੋਈ ਮਾੜਾ ਮਾੜਾ ਮੋਟਾ ਹੀ ਹੋਊਗਾ, ਜ਼ਿਆਦਾ ਨਹੀਂ।
ਠੀਕ ਆ,
ਇੱਕ ਪੱਚੀ ਆਪਾਂ ਲੈਣ ਦੇਣ ਵਾਲੀ ਗੱਲ ਕੀਤੀ ਹੈ, ਕਿਉਂਕਿ ਮੱਝ ਥੱਲੇ ਦੱਸਦੀ ਹੈ ਜੀ ਸੂਈ।
ਠੀਕ ਆ। ਹਾਂਜੀ,
ਹਾਂਜੀ ਹਾਂਜੀ, ਤੀਜਾ ਜੀ।
ਠੀਕ ਆ। ਦੋਸਤੋ, ਤੀਜਾ ਸੂਆ ਸੂਈ ਆ, ਇਸ ਟਾਈਮ ਤੇਰਾਂ ਕਿਲੋ ਦੁੱਧ ਜਿਹੜਾ ਤਿਆਰ ਆ, ਬਿਲਕੁਲ ਕੰਡੇ ਵਾਲਾ ਜਿਹੜਾ ਤਿਆਰ ਆ। ਤੇ ਤੁਸੀਂ ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਜਿਵੇਂ ਮਰਜ਼ੀ ਕਰ ਸਕਦੇ ਜੇ। ਵੇਖ ਸਕਦੇ ਥਣ ਹਵਾਨੇ ਦੀ ਸਾਫ਼ ਆ, ਸਿੰਗਾਂ ਦੀ ਬਿਲਕੁਲ ਕੁੰਡੀ ਚੂਰ ਆ, ਚੰਗੇ ਕੱਦ ਕਾਠ ਵਾਲੀ ਆ, ਭਾਰੀ ਵਜਨਦਾਰ ਮੱਝ ਆ। ਤੇ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਜਿਹੜਾ ਵੀਰ ਨੇ ਮੁੱਲ ਕੀਤਾ ਇਹਦਾ, ਉਹਦੇ ਜੋ ਮਾਨਤਾਨ ਮੌਕੇ ਤੇ ਹੋ ਜਾਊਗਾ। ਤੇ ਕੋਹੇ ਨੂਰ ਦੀ ਮਗਰ ਕੱਟੀ ਆ, ਅੱਜ ਪੰਦਰਾਂ ਦਿਨ ਹੋ ਗਏ। ਵੀਰ ਤੋਰੀਏ ਨੂੰ ਖੋਲ ਕੇ ਤੋਰ ਦਈਏ ਪਰਾਂ ਨੂੰ। ਚੰਗੇ ਢਾਂਚੇ ਦੀ ਆ। ਬਾਕੀ ਜਿੰਨੇ ਪਸ਼ੂ ਖਰੀਦਣਾ ਉਹ ਇੱਥੇ ਆਣ ਕੇ ਤਸੱਲੀ ਕਰੇ। ਤੇਰਾਂ ਕਿਲੋ ਜਿਹੜਾ ਵੀਰ ਕਹਿੰਦੇ ਵੀ ਮੌਕੇ ਦਾ ਦੁੱਧ ਤਿਆਰ ਆ, ਤੁਸੀਂ ਆਪਦਾ ਚੋ ਕੇ ਤਸੱਲੀ ਕਰਕੇ ਫਿਰ ਖਰੀਦ ਸਕਦੇ ਜੀ। ਵੇਖ ਸਕਦੇ ਬਿਲਕੁਲ ਸਾਫ ਸੁਥਰੇ ਹਵਾਨੇ ਦੀ ਆ। ਮੇਨ ਚੀਜ਼ ਹਵਾਨਾ ਹੀ ਹੁੰਦਾ ਹੈ ਤੇ ਪਿੱਠ ਪੁੜੇ ਦੀ ਚੌੜੀ ਆ। ਵੀਰੇ, ਇੱਥੇ ਖਿਲਾਰਿਓ ਜੇ। ਬਿਲਕੁਲ ਪੱਧਰ ਹਵਾਨਾ, ਕੋਈ ਬਾਈ ਨਹੀਂ ਰੱਖਦੀ ਗੀ, ਸਪੇਸ ਤੇ ਥਣ ਲੱਗੇ ਹੋਏ ਨੇ। ਵੀਰ, ਭੂਰ ਛੱਟਾ ਤੇ ਨਹੀਂ ਕੋਈ ਹੈਗਾ ਗਾ?
ਨਾ ਜੀ ਨਾ, ਇੱਕ ਪਰਸੈਂਟ ਵੀ ਭੂਰ ਨਹੀਂ ਹੈਗੀ ਮੱਝ।
ਵੇਖ ਸਕਦੇ ਬਹੁਤ ਸੋਹਣੇ ਥਣ ਹਵਾਨੇ ਦੀ ਹੈ, ਕੋਈ ਡੋਕਾ ਨਹੀਂ ਪਾਇਆਗਾ। ਚੰਗੇ ਢਾਂਚੇ ਦੀ, ਵੱਡੇ ਕੱਦ ਕਾਠ ਦੀ ਆ। ਇਹਦੇ ਤੋਂ ਮੋਹਰਾ ਨਸਲ ਦੇ ਜਿਵੇਂ ਜਿਵੇਂ ਦੇ ਮਰਜ਼ੀ ਤੁਸੀਂ ਬੱਚੇ ਲੈ ਸਕਦੇ ਜੇ। ਕੋਹੇ ਨੂਰ ਦੀ ਇਸ ਟਾਈਮ ਮੌਕੇ ਤੇ ਕੱਟੀ ਤਿਆਰ ਇਹਦੇ ਮਗਰ। ਮੁੱਲ ਇੱਕ ਲੱਖ ਪੱਚੀ ਹਜ਼ਾਰ ਰੁਪਈਆ। ਘਰੇਲੂ ਪਰਿਵਾਰ ਦੇ ਫਾਰਮ ਤੋਂ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ ਤੇ ਕੋਹੇ ਨੂਰ ਦੀ ਆ ਕੱਟੀ ਆ। ਪੰਦਰਾਂ ਦਿਨਾਂ ਦੀ ਕੱਟੀ ਹੋ ਗਈ, ਬਹੁਤ ਸੋਹਣੀ ਕੱਟੀ ਆ। ਤੇ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਜਿਹੜਾ ਡਿਮਾਂਡ ਵੀਰ ਨੇ ਕੀਤੀ ਆ। ਸਿੰਗਾਂ ਦਾ ਤੇ ਮੂੰਹ ਮੱਥੇ ਦੀ ਕੁਆਲਿਟੀ ਵੇਖ ਸਕਦੇ ਜੀ। ਇਸ ਤੋਂ ਅੱਗੇ ਦੋ ਨੰਬਰ ਤੇ ਸੂਣ ਵਾਲੀ ਮੱਝ, ਇਹਦੇ ਬਾਰੇ ਵੀਰ ਤੋਂ ਪੁੱਛ ਲੈਂਦੇ ਆ। ਵੀਰ, ਇਹ ਕਿੰਨਵਾਂ ਸੂਆ ਸੂਣ ਵਾਲੀ ਆ?
ਇਹ ਜੀ ਤੀਜਾ ਸੂਆ ਹੀ ਇਹ ਸੂਣ ਵਾਲੀ ਹੈ ਜੀ।
ਠੀਕ ਆ।
ਹਾਂਜੀ।
ਇਹਦਾ ਵੀ ਆਪਾਂ ਇੱਕ ਸੂਆ ਪੀਤਾ ਘਰੇ?
ਹਾਂਜੀ ਹਾਂਜੀ, ਦੋ ਸੂਏ ਪੀਤੇ ਆ ਜੀ ਇਹਦੇ ਵੀ।
ਠੀਕ ਆ। ਤੇ ਕਿੰਨਾ ਕੁ ਦੁੱਧ ਚਵਾ ਜਾਂਦੀ ਰਹੀ ਆ?
ਇਹ ਵੀਰੇ ਬਸ ਜੇ ਸਹੀ ਪੁੱਛੋਗੇ ਤੇ ਫਿਰ ਤੇ ਗਿਆਰਾਂ ਤੋਂ ਬਾਰਾਂ ਦੇ ਵਿੱਚ ਵਿੱਚ ਹੀ ਆ।
ਠੀਕ ਆ।
ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਪੰਦਰਾਂ ਸੋਲਾਂ ਤੇ ਚੱਲ ਜਾਂਦੀ, ਉਹ ਗੱਲ ਝੂਠ ਆ। ਬਾਰਾਂ ਕਿਲੋ ਦੁੱਧ ਇਹਦੇ ਨੈਟ ਥੱਲੇ ਤਿਆਰ ਅਸੀਂ ਚੋਂਦੇ ਰਹੇ। ਪੰਦਰਾਂ ਸੋਲਾਂ ਵਾਲੀ ਗੱਲ ਨਹੀਂ ਹੈਗੀ, ਪੰਦਰਾਂ ਸੋਲਾਂ ਵਾਲੀ ਜਿਹਦੇ 'ਚ ਗੱਲ ਹੈਗੀ ਉਹਦੀ ਆਪਾਂ ਦੱਸੀ, ਕਿਉਂਕਿ ਇਹ ਸੂਣ ਵਾਲਾ ਪਸ਼ੂ ਆਪਾਂ ਝੂਠ ਵੀ ਮਾਰ ਸਕਦੇ ਹਾਂ, ਕਿਸੇ ਨੂੰ ਇਹਦਾ ਕੋਈ ਪਤਾ ਨਹੀਂ ਆ ਵੀ ਕਿੰਨੇ ਦੇ ਆ ਕਿੰਨੇ ਦੇ ਨਹੀਂ, ਪਰ ਜਿੰਨੇ ਤੇ ਜਿਹੜਾ ਪਸ਼ੂ ਹੈਗਾ ਉਨੇ ਦਾ ਹੀ ਆਪਾਂ ਕਵਾਂਗੇ।
ਠੀਕ ਆ। ਹੂੰ ਹੂੰ ਹੂੰ। ਠੀਕ ਆ। ਜਿਸ ਤਰ੍ਹਾਂ ਵੱਡੇ ਢਾਂਚੇ ਦੀ ਪੰਦਰਾਂ ਸੋਲਾਂ ਕਿਲੋ ਵੀ ਆਖ ਸਕਦੇ ਆ।
ਹਾਂਜੀ।
ਬਾਕੀ
ਮਾੜੀ ਸੇਵਾ ਤੇ ਖੁੱਲਾ ਡੁੱਲਾ ਦੁੱਧ ਇਹ ਦਸ ਦੇ ਵਿੱਚ ਗਿਆਰਾਂ ਦੇ ਵਿੱਚ ਵਧੀਆ ਚਵਾ ਜਾਂਦੀ ਹੈ।
ਠੀਕ ਆ। ਹੁਣ ਟਾਈਮ ਕਿੰਨਾ ਰਹਿ ਗਿਆ ਆਂਦੇ ਸੂਣ ਚ?
ਇਹਦੇ ਦਸ ਤਰੀਕ ਨੂੰ ਦਿਨ ਪੂਰੇ ਹੁੰਦੇ ਜੀ ਹਲੇ।
ਠੀਕ ਆ। ਤੇ ਵੀਰ, ਆਪਾਂ ਹੁਣ ਜਿਹੜਾ ਸੀਮਨ ਲਵਾਇਆ ਉਹਦੇ ਬਾਰੇ ਪਤਾ ਹੋਵੇ ਕੁਛ?
ਹਾਂਜੀ। ਇਹਦਾ ਸੀਮਨ ਵੀ ਲੱਗਾ ਹੋਇਆ ਜੀ, ਗੋਪੀ ਬੰਨ ਦਾ ਲੱਗਾ ਹੋਇਆ ਸੀਮਨ ਜੀ।
ਗੋਪੀ ਬੰਨ ਦਾ।
ਹਾਂਜੀ।
ਤੇ ਦਸ ਤਰੀਕ ਨੂੰ ਦਿਨ ਪੂਰੇ ਹੋਣੇ ਆ।
ਹਾਂਜੀ ਹਾਂਜੀ।
ਤੇ ਅੱਜ ਤਰੀਕ ਹੋ ਗਈ ਆ ਚਾਰ, ਚਾਰ ਤਰੀਕ ਹੋ ਗਈ, ਛੇ ਦਿਨ ਬਾਕੀ ਸੂਣ ਦੇ ਵਿੱਚ, ਤੇ ਕੋਈ ਦੋ ਤਿੰਨ ਦਿਨ ਵੱਧ ਘੱਟ ਵੀ ਪਸ਼ੂ ਲਿਜਾ ਸਕਦਾ।
ਅੱਜ ਚਾਰ ਤਰੀਕ ਹੋ ਗਈ।
ਵੀਰ, ਖੁੱਲ੍ਹ ਗਈ ਇਹਨੂੰ ਵੀ।
ਹਾਂਜੀ।
ਤੇ ਇਹਦਾ ਮੁੱਲ ਵੀਰ?
ਇਹਦਾ ਮੁੱਲ ਵੀਰੇ ਆਪਾਂ ਪਚਾਨਵੇਂ ਹਜ਼ਾਰ ਕਰਦੇ ਆਂ ਜੀ।
ਪਚਾਨਵੇਂ ਹਜ਼ਾਰ ਰੁਪਈਆ।
ਉਹ ਲੈਣ ਦੇਣ ਵਾਲਾ ਹੀ ਕੀਤਾ, ਕੋਈ ਉਹ ਨਹੀਂ ਆ ਵੀ ਛੋਟ ਕਰ ਦੋ ਕੋਈ ਕਹਿ ਦੇ। ਆਪਾਂ ਜਿੰਨੇ ਦਾ ਡੰਗਰ ਦੇਣਾ ਓਨੇ ਹੀ ਕੀਤੇ ਆ ਜੀ।
ਠੀਕ ਆ।
ਇਹ ਨਹੀਂ ਕੋਈ ਇੱਕ ਲੱਖ ਦਸ ਮੰਗ ਲਈਏ।
ਠੀਕ ਆ। ਠੀਕ,
ਇਹੋ ਜਿਹੀਆਂ ਮੱਝਾਂ ਤੁਹਾਨੂੰ ਪਤਾ ਇੱਕ ਲੱਖ ਵੀਹ ਦਸ ਕੋਈ ਡੇਢ ਵੀ ਮੰਗੀ ਜਾਂਦਾ ਜੀ।
ਬਿਲਕੁਲ ਸਹੀ ਗੱਲ, ਵੇਖਦੀ ਵੇਖਦੀਆਂ ਵੀਰ। ਦੋਸਤੋ, ਇਹ ਪਚਾਨਵੇਂ ਹਜ਼ਾਰ ਰੁਪਈਆ ਵੀਰ ਨੇ ਮੁੱਲ ਕੀਤਾ ਹੈ। ਸਿੰਗ ਇੱਕ ਟੁੱਟਾ ਹੋਇਆ, ਖੋਫੜਾ ਉਤੋਂ ਲੱਥਿਆ ਹੋਇਆ ਹੁੰਦਾ। ਬਾਕੀ ਚਾਰੂ ਚੂਰੂ ਚੰਗੀ ਆ। ਸੂਣ ਦੇ ਵਿੱਚ ਇਹਦੇ ਦਸ ਤਰੀਕ ਨੂੰ ਦਿਨ ਪੂਰੇ ਹੋਣੇ, ਛੇ ਛੇ ਦਿਨ ਰਹਿ ਗਏ ਸੂਣ ਦੇ ਵਿੱਚ। ਬਾਕੀ ਕੋਈ ਇੱਕ ਦੋ ਦਿਨ ਪਸ਼ੂ ਵੱਧ ਘੱਟ ਵੀ ਜਾ ਸਕਦਾ। ਫੁੱਲ ਚਾਰੂ ਮੱਝ ਆ, ਵੇਖ ਸਕਦੇ ਜੀ। ਚੰਗੇ ਪਿੱਠ ਪੁੜੇ ਦੀ ਚੌੜੀ ਮੱਝ ਆ, ਵਜਨਦਾਰ ਆ। ਮੁੱਲ ਜਿਹੜਾ ਪਚਾਨਵੇਂ ਹਜ਼ਾਰ ਰੁਪਈਆ।
ਦੋਸਤੋ, ਨੰਬਰ ਜਿਹੜਾ ਵੀਰ ਦਾ ਸਕਰੀਨ ਤੇ ਚੱਲ ਚੱਲਦਾ ਰਹੂਗਾ ਤੇ ਤੁਸੀਂ ਉਸ ਨੰਬਰ ਤੇ ਕਨੈਕਟ ਕਰ ਸਕਦੇ ਜੀ। ਵੇਖ ਸਕਦੇ ਮੂੰਹ ਮੱਥੇ ਦੀ ਕੁਆਲਿਟੀ ਇਸ ਤਰ੍ਹਾਂ ਹੀ, ਸਿੰਗ ਇੱਕ ਉਤੋਂ ਖੋਪੜਾ ਲੱਥਿਆ, ਦੂਜਾ ਸਿੰਗ ਸਹੀ ਸਲਾਮਤ ਆ। ਤੇ ਪਚਾਨਵੇਂ ਹਜ਼ਾਰ ਰੁਪਈਏ ਦੇ ਵਿੱਚ ਇਹ ਤੁਹਾਨੂੰ ਮੱਝ ਜਿਹੜੀ ਮਿਲ ਜੂਗੀ। ਤੇ ਪਹਿਲੇ ਨੰਬਰ ਤੇ ਜਿਹੜੀ ਉਹਦਾ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਵੀਰ ਨੇ ਮੁੱਲ ਕੀਤਾ ਹੈ ਤੇ ਜਿਹਦੇ ਵਿੱਚੋਂ ਤੁਹਾਡਾ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ। ਤੇ ਇਸ ਟਾਈਮ ਤੇਰਾਂ ਕਿਲੋ ਦੁੱਧ ਜਿਹੜਾ ਤੁਸੀਂ ਇੱਥੇ ਆ ਕੇ ਚੋ ਸਕਦੇ ਜੀ। ਅੱਜ ਦੀ ਵੀਡੀਓ 'ਚ ਦੋ ਪਸ਼ੂ ਸੀ। ਵੀਡੀਓ ਵੇਖਣ ਦੇ ਲਈ ਸਾਰੇ ਵੀਰਾਂ ਦਾ ਧੰਨਵਾਦ।